ਟਰੈਕ ਖਾਲੀ ਕਰ ਦਿੱਤਾ ਜਾਵੇ ਜੀ, ਜਿਹੜੀ ਉਧਰੋਂ ਦੋ ਸੌ ਮੀਟਰ ਦੀ ਰੇਸ ਸ਼ੁਰੂ ਹੋ ਗਈ ਹੈ। ਆ ਸਰਬਜੀਤ ਸਰ, ਸਰਬਜੀਤ ਸਰ, ਇਧਰੋਂ ਕਰੋ ਸਹਿਯੋਗ, ਟਰੈਕ ਖਾਲੀ ਕਰਵਾ ਦਿਓ, ਕੋਈ ਐਂਟਰੀ ਨਾ ਹੋਵੇ ਇਧਰੋਂ।
ਫਿਨਿਸ਼ਿੰਗ ਪੁਆਇੰਟ ਤੇ ਵੀਡੀਓ ਬਣਾ ਬਣਾਈ ਜਾਵੇ ਜੀ। ਹਾਂਜੀ, ਰੇਸ ਸ਼ੁਰੂ ਹੋ ਚੁੱਕੀ ਆ, ਟਰੈਕ ਖਾਲੀ ਰੱਖਿਆ ਜਾਵੇ।
ਹਾਂਜੀ,
ਕੋਈ ਵੀ ਪਰਮਜੀਤ ਸਰ, ਟਰੈਕ ਤੇ ਬੱਚੇ ਆ ਰਹੇ ਆ, ਧਿਆਨ ਨਾਲ।
ਇਧਰੋਂ ਰੇਡਰ ਫੇਰ ਪਹੁੰਚਿਆ ਜੀ, ਲੱਗਿਆ ਜੱਫਾ ਚੋਬਰ ਨੂੰ।
ਟਰੈਕ ਦੇ ਵਿੱਚ ਦੀ ਕੋਈ ਵੀ ਅਧਿਆਪਕ ਜਾਂ ਬੱਚਾ ਨਾ ਆਵੇ ਜੀ, ਰੇਸ ਲੱਗ ਰਹੀ ਆ।
ਕਬੱਡੀ ਕਬੱਡੀ ਇਸ਼ਾਰਾ ਹੋ ਗਿਆ ਜੀ। ਹਾਂਜੀ ਹਾਂਜੀ, ਮਾੜਾ ਚੱਕੋ। ਚਾਲਾ ਚੱਲੇ।
ਚਲੋ ਓਏ ਕਰੀ ਲਾਓ, ਉਹ ਪੂਰੀ ਕਰੋ ਪੂਰੀ।
ਹਾਂਜੀ, ਚਲੋ ਜੀ।
ਬੱਚਾ ਦੇ ਬਾਈ ਉੱਧਰ, ਉਹ ਬਾਹਲਾ ਸੁਸਤਾਂ ਤੂੰ ਸਾਰਾ ਨੰਬਰ ਦਿਓ ਜੀ ਟੈਕਨੀਕਲ।
ਹਾਂਜੀ, ਕਹਿੰਦੇ ਸੰਗਤ ਦੀ ਟੀਮ ਦਾ ਚੋਬਰ ਰੇਡ ਤੇ ਗਿਆ ਜੀ, ਉਧਰੋਂ ਜੱਫਾ ਲੱਗ ਗਿਆ ਚੋਬਰ ਨੂੰ ਕਹਿੰਦੇ।
ਉਹ ਸਿੱਧਾ ਹੀ ਆ ਗਿਆ ਉਹਦੇ ਹੱਥਾਂ 'ਚ ਓਏ।
ਹਾਂਜੀ, ਮਾੜਾ ਜੱਫਾ ਚੱਕ ਲਓ, ਕਈ ਵਾਰੀ ਗੋਡਾ ਲੱਗ ਜਾਂਦਾ।
ਚਲੋ ਰੇਡ ਪਵਾਣਾ ਬਾਈ ਓਏ। ਚੱਲ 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 ਚੱਲ।
ਇਧਰੋਂ ਜੱਫਾ ਲੱਗ ਗਿਆ ਜੀ ਚੋਬਰ ਨੂੰ ਕਹਿੰਦੇ ਸੰਗਤ ਬਲਾਕ ਦੇ ਰੇਡਰ ਜਾਫੀ ਵੱਲੋਂ ਜੱਫਾ ਲੱਗ ਗਿਆ।
ਓਏ ਝਾੜੀ।
ਬਾਈ ਜਿਹਨੇ ਅਗਲੀ ਰੇਡ ਪਾਉਣੀ ਆ ਪਹਿਲਾਂ ਹੀ ਤਿਆਰ, ਟਾਈਮ ਬਹੁਤ ਖਰਾਬ ਹੋ ਜਾਂਦਾ, ਤੁਹਾਡਾ ਹੀ ਨੁਕਸਾਨ ਆ ਇਹ ਚ। ਦੋ ਤਿੰਨ ਪੁਆਇੰਟ ਅੱਗੇ ਲੀਡ ਤੇ ਤੁਹਾਡੇ ਲਈ ਟਾਈਮ ਲੀਡ।
ਉਧਰ ਰੇਡ
ਚੱਲ ਚੱਲ ਚੱਲ। ਸ਼ੁਕਰ।
ਨੰਬਰ ਕਹਿੰਦੇ ਰੇਡਰ ਦੇ ਖਾਤੇ ਦੇ ਵਿੱਚ ਇੱਕ ਹੋਰ ਜਮਾ ਹੋ ਗਿਆ ਜੀ।
ਚੱਲ ਚੱਲ।
ਵਾਹ ਜੀ ਵਾਹ, ਚੋਬਰ ਫਿਰ ਰੇਡ ਤੇ ਆ ਗਿਆ ਜੀ। ਕਹਿੰਦੇ ਹਲਕਾ ਜਿਹਾ ਕੱਦ ਤੇ ਹਲਕਾ ਜਿਹਾ ਮਾਰਦਾ ਹੈ ਚੋਬਰਾ, ਦੁੱਗਣੇ ਵੇਟ ਨੂੰ ਚੱਕੀ ਫਿਰਦਾ ਹੈ।
ਕੈਂਚੀ ਮਾਰ, ਕੈਂਚੀ ਮਾਰ ਲਾ।
ਕੈਂਚੀ ਲੱਗੀ ਹੈ ਜੀ ਕਹਿੰਦੇ ਚੋਬਰ ਨੂੰ, ਪਰ ਭਲਵਾਨ ਦਾ ਜੁੱਸਾ ਜਿਹੜਾ ਉਹ ਬਾ ਕਮਾਲ ਹੈ। ਕਹਿੰਦੇ ਸਾਉਣ ਮਹੀਨੇ ਰੁੱਖਾਂ ਦੇ ਪੱਤ ਝੜਦੇ ਨਹੀਂ ਹੁੰਦੇ, ਸਾਉਣ ਮਹੀਨੇ ਰੁੱਖਾਂ ਦੇ ਪੱਤ ਝੜਦੇ ਨਹੀਂ ਹੁੰਦੇ, ਤੇ ਸੂਰਜ ਕਦੇ ਵੀ ਪੱਛਮ ਵੱਲੋਂ ਚੜ੍ਹਦੇ ਨਹੀਂ ਹੁੰਦੇ, ਸੂਰਜ ਕਦੇ ਵੀ ਪੱਛਮ ਵੱਲੋਂ ਚੜ੍ਹਦੇ ਨਹੀਂ ਹੁੰਦੇ।
ਸ਼ਾਬਾਸ਼।
ਕਾਲੇ ਨੇ ਕੋਸ਼ਿਸ਼ ਕੀਤੀ ਸੀ ਗਿੱਟਾ ਫੜਨ ਦੀ, ਪਰ ਰੇਡਰ ਇੱਕ ਨੰਬਰ ਲੈ ਕੇ ਆਪਣੇ ਖਾਤੇ ਦੇ ਵਿੱਚ ਹੋਰ ਜਮ੍ਹਾਂ ਕਰਤਾ ਜੀ। ਇਧਰੋਂ ਫਿਰ ਚੋਬਰ ਰੇਡ ਤੇ ਤੇ ਲੱਗਿਆ ਜੱਫਾ ਜੀ, ਫੜਿਆ ਗੁੱਟ ਚੋਬਰ ਨੇ ਤੇ ਚਿੱਤ ਕਰਨ ਦੀ ਕੋਸ਼ਿਸ਼ ਦੇ ਵਿੱਚ ਜੰਮ ਗਿਆ।
ਕੈਂਚੀ ਮਾਰ।
ਕਹਿੰਦੇ ਹੁਣ ਨਹੀਂ ਛੱਡਦਾ ਕਹਿੰਦੇ। ਵਾਹ ਜੀ, ਇਹਨੂੰ ਰੋਪੜ ਦਾ ਜਿੰਦਾ ਕਹਿੰਦੇ ਆ ਜੀ, ਇਹ ਗੋਬਿੰਦ ਸਿੰਘ ਹੋਰੀ। ਹਾਂ, ਰੋਪੜ ਦਾ ਜਿੰਦਾ ਕਹਿੰਦੇ ਆ ਇਹਨੂੰ। ਇਧਰੋਂ ਸੰਗਤ ਬਲਾਕ ਦੀ ਤਰਫੋਂ ਚੋਬਰ ਫਿਰ ਰੇਡ ਤੇ
ਉਹ ਜਾ ਟੱਪ ਟੱਪ।
ਲੱਤ ਫੜਨ ਦੀ ਕੋਸ਼ਿਸ਼ ਦੇ ਵਿੱਚ ਘੇਰਿਆ ਚੋਬਰ ਨੇ ਤੇ ਨੰਬਰ
ਚਲੋ ਵੀ।
ਰੇਡਰ ਦੇ ਖਾਤੇ ਦੇ ਵਿੱਚ ਇੱਕ ਹੋਰ ਜਮ੍ਹਾਂ ਹੋ ਗਿਆ ਜੀ।
ਓ ਬਾਈ।
ਕਹਿੰਦਾ ਯਾਰਾਂ ਦਾ ਨਹੀਂ ਖੌਫ ਸਾਡੇ ਲੇਖੀ ਖਤਰੇ, ਯਾਰਾਂ ਦਾ ਨਹੀਂ ਖੌਫ ਸਾਡੇ ਲੇਖੀ ਖਤਰੇ, ਤੇ ਹੁਣ ਤੱਕ ਮਿੱਤਰਾਂ ਨੂੰ ਸੱਪ ਟੱਕਰੇ, ਹੁਣ ਤੱਕ ਮਿੱਤਰਾਂ ਨੂੰ ਸੱਪ ਟੱਕਰੇ। ਬਹੁਤ ਸੋਹਣਾ ਜੱਫਾ ਲਾਇਆ ਸੀ ਚੋਬਰ ਨੇ, ਪਰ ਉਹਦਾ ਵੇਟ ਘੱਟ ਹੈ ਚੋਬਰ ਦਾ। ਇਧਰੋਂ ਸੰਗਤ ਦੀ ਤਰਫੋਂ ਚੋਬਰ ਫਿਰ ਰੇਡ ਤੇ ਹੈ ਜੀ। ਕੋਸ਼ਿਸ਼ ਦੇ ਵਿੱਚ ਨੰਬਰ ਲੈਣ ਦੇ ਲਈ, ਪਰ ਨੰਬਰ ਰੇਡਰ ਦੇ ਖਾਤੇ ਦੇ ਵਿੱਚ ਜਮ੍ਹਾਂ ਹੋ ਗਏ।
ਥੋੜੇ ਨੇ ਜੋ ਪਾਲਣ ਵਾਲੇ ਹੁੰਦੇ ਨੇ।
ਫਤਿਹ ਜਾਣ ਦੇ।
ਹਲਕਾ ਟੱਚ ਕੀਤਾ ਜੀ ਚੋਬਰ ਨੇ, ਨੰਬਰ ਆਪਣੇ ਖਾਤੇ ਦੇ ਵਿੱਚ ਇੱਕ ਹੋਰ ਜਮ੍ਹਾਂ ਕਰ ਲਿਆ। ਥੋੜੇ ਨੇ ਜੋ ਪਾਲਣ ਵਾਲੇ ਹੁੰਦੇ ਨੇ ਤੇ ਬਹੁਤੇ ਰੁੱਖ ਤਾਂ ਬਾਲਣ ਵਾਲੇ ਹੁੰਦੇ ਨੇ।
ਬਚਾ।
ਤੇ ਡਿੱਗਣ ਦੀ ਵੀ ਉੱਥੇ ਲੱਜਤ ਆਉਂਦੀ ਹੈ ਜਿੱਥੇ ਲੋਕ ਸੰਭਾਲਣ ਵਾਲੇ ਹੁੰਦੇ ਨੇ। ਡਿੱਗਣ ਦੀ ਵੀ ਉੱਥੇ ਲੱਜਤ ਆਉਂਦੀ ਹੈ ਜਿੱਥੇ ਲੋਕ ਸੰਭਾਲਣ ਵਾਲੇ ਹੁੰਦੇ ਨੇ।
ਚਲੋ ਬਈ ਭੇਜੋ।
ਬਹੁਤ ਸੋਹਣੀ ਰੇਡ ਲਾਈ ਹੈ ਚੋਬਰ ਨੇ। ਤਾੜੀਆਂ ਤਾਂ ਜ਼ਰੂਰ ਬਣਦੀਆਂ ਇਹਨਾਂ ਨੰਨੇ ਮੁੰਨੇ ਖਿਡਾਰੀਆਂ ਦੇ ਲਈ। ਮੁੰਡੇ ਕਬੱਡੀ ਖੇਡਣ ਵੀ ਖੇਡਣ ਵਿੱਚ ਮੈਦਾਨਾਂ ਜਾ ਕੇ ਉਧਰ ਜੱਫਾ ਲੱਗ ਗਿਆ ਹੈ।
ਜਾਣ ਨਾ ਦੇ।
ਚੋਬਰ ਨੂੰ ਹਰੀ ਪੱਟੀ ਦੇ ਵਿੱਚ। ਉਹ ਵਾਹ ਓਏ ਚੋਬਰਾ, ਵੇਖਦੇ ਆ।
ਛੱਡ ਲੈ।
ਉਹ ਦੇਖੋ ਦੇਖੋ ਦੇਖੋ, ਉਹ ਦੇਖੋ। ਬਾਲੀ ਭੈੜੀ ਡਾਈ ਲੱਗੀ ਚੋਬਰ ਦੇ।
ਹੋ ਗਿਆ ਟਾਈਮ ਨਾ।
ਕਬੱਡੀ ਖੇਡਣ ਵੀ ਖੇਡਣ ਵਿੱਚ।